ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਇੱਕ ਨਵੀਂ ਤੇ ਐਜੂਕੇਸ਼ਨਲ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਨਿਆਮਤ ਦੀ, ਸਰਦੀਆਂ ਦੀ ਇੱਕ ਅਜਿਹੀ ਨਿਆਮਤ ਦੀ ਜਿਹੜੀ ਕਿ ਸਾਡੇ ਸਰੀਰ ਨੂੰ ਸਿਰ ਤੋਂ ਲੈ ਕੇ ਪੈਰ ਤੱਕ ਬਿਲਕੁਲ ਤੇ ਬਿਲਕੁਲ ਤੰਦਰੁਸਤ ਬਣਾ ਦਿੰਦੀ ਹੈ। ਇਹਨੂੰ ਸੁਪਰ ਫੂਡ ਦੀ ਕੈਟਾਗਰੀ ਦੇ ਵਿੱਚ ਵੀ ਰੱਖਿਆ ਗਿਆ ਆਯੁਰਵੇਦ ਦੇ ਵਿੱਚ। ਤੇ ਅਸੀਂ ਗੱਲ ਕਰ ਰਹੇ ਹਾਂ ਖਜੂਰ ਦੀ। ਖਜੂਰ ਜੇਕਰ ਕੱਚੀ ਹੈ ਤਾਂ ਥੋੜ੍ਹੀ ਜਿਹੀ ਖੱਟੀ ਹੈ, ਖਜੂਰ ਜੇਕਰ ਪੱਕੀ ਹੈ ਤਾਂ ਮਿੱਠੀ ਹੈ, ਖਜੂਰ ਜੇਕਰ ਸੁੱਕ ਗਈ ਤਾਂ ਫਿਰ ਇਹ ਛੁਹਾਰਾ ਬਣ ਜਾਂਦੀ ਹੈ। ਤੇ ਇਹ ਛੁਹਾਰੇ ਤੋਂ ਬਿਨਾਂ ਵਿਆਹ ਵੀ ਨਹੀਂ ਹੁੰਦੇ, ਕਈਆਂ ਦੇ ਮੂੰਹ ਤੋਂ ਛੁਹਾਰਾ ਲਾ ਕੇ ਫਿਰ ਵਿਆਹ ਹੁੰਦੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਬਹੁਤ।
ਬਹੁਤ ਬਹੁਤ ਧੰਨਵਾਦ ਕੁਲਵੰਤ ਜੀ ਤੁਹਾਡਾ ਵੀ ਤੇ ਨਿਊ ਲਾਈਫ ਹਰਬਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਡਾਕਟਰ ਸਾਹਿਬ, ਖਜੂਰ ਕਹਿੰਦੇ ਨੇ ਵੀ ਸੁਪਰ ਫੂਡ ਦੀ ਕੈਟਾਗਰੀ ਚ ਆਉਂਦਾ।
ਜੀ ਹਾਂ, ਬਿਲਕੁਲ, ਕਿਉਂਕਿ ਇਹਦੇ 'ਚ ਨਿਊਟ੍ਰੀਸ਼ਨ ਬਹੁਤ ਹੈ, ਕਾਰਬੋਹਾਈਡਰੇਟਸ ਕਾਫੀ ਨੇ, ਮਿਨਰਲ ਨੇ ਕਈ ਪਾਏ ਜਾਂਦੇ, ਔਰ ਸਭ ਤੋਂ ਵੱਡੀ ਚੀਜ਼ ਕਿ ਇਹ ਇੰਸਟੈਂਟ ਐਨਰਜੀ ਦੇਣ ਦਾ ਕੰਮ ਕਰਦੀ ਹੈ। ਆਇਰਨ ਦੀ ਮਾਤਰਾ ਬਹੁਤ ਭਰਪੂਰ ਮਾਤਰਾ 'ਚ ਹੁੰਦੀ ਹੈ, ਜਿਹਦੇ ਕਰਕੇ ਸਾਡੇ ਸਰੀਰ ਦੇ ਵਿੱਚ ਖੂਨ ਦੀ ਕਮੀ ਨੂੰ ਇਹ ਠੀਕ ਜੀ।
ਕੈਲਸ਼ੀਅਮ, ਮੈਗਨੀਸ਼ੀਅਮ, ਫਾਸਫੋਰਸ ਹੱਡੀਆਂ ਵੀ ਬੜੀ ਵਧੀਆ ਬਣਾ ਦਿੰਦੀ।
ਜੀ ਬਿਲਕੁਲ ਬਿਲਕੁਲ, ਇਹਦੇ 'ਚ ਜਿਵੇਂ ਤੁਸੀਂ ਗੱਲ ਕੀਤੀ ਕਿ ਇਹ ਸੁਪਰ ਫੂਡ ਦੀ ਕੈਟਾਗਰੀ 'ਚ ਆਉਂਦੀ ਹੈ, ਸੋ ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਹਰ ਇੱਕ ਚੀਜ਼ ਦੇ ਵਿੱਚ ਐਨਰਜੀ ਦੇ ਵਿੱਚ ਇਹ ਸਾਡੇ ਵਧਾਵਾ ਕਰਦੀ ਹੈ। ਜੀ
ਆਪਾਂ ਗੱਲ ਤਾਂ ਕਰ ਲਈ ਸਿਰ ਦੇ ਵਾਲ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ, ਫਿਰ ਸਿਰ ਦੇ ਵਾਲਾਂ ਦੇ ਵੀ ਪਹਿਲਾਂ ਪੁੱਛ ਹੀ ਲਈਏ ਵੀ ਸਿਰ ਦੇ ਵਾਲਾਂ ਲਈ ਕਿਵੇਂ ਫਾਇਦੇਮੰਦ ਹੈ?
ਕੁਲਵੰਤ ਜੀ, sugar ਜਿਹੜੀ ਇਹਦੇ 'ਚ ਪਾਈ ਜਾਂਦੀ ਹੈ, ਉਹ ਇਹਦੇ 'ਚ ਫਰੂਟੋਜ਼ ਪਾਈ ਜਾਂਦੀ ਹੈ, ਗਲੂਕੋਜ਼ ਪਾਈ ਜਾਂਦੀ ਹੈ, ਸੁਕਰੋਜ਼ ਪਾਈ ਜਾਂਦੀ ਹੈ। ਸੋ ਇਹਦੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੀ ਇਹਦੇ 'ਚ sugar ਦੇ ਲੈਵਲ ਨੇ, ਉਹ ਸਾਡੇ ਸਰੀਰ ਦੇ ਵਿੱਚ ਕੈਰੇਟਿਨ ਨੂੰ ਵਧਾਉਣ ਦੇ ਵਿੱਚ ਬਹੁਤ ਸਹਾਇਕ ਪਾਏ ਜਾਂਦੇ ਨੇ। ਮੈਗਨੀਸ਼ੀਅਮ ਹੋਣ ਕਰਕੇ ਸਾਡੇ ਵਾਲਾਂ ਦੇ ਵਿੱਚ ਜਿਹੜੀ ਚਮਕ ਹੈ ਉਹਦੇ ਵਿੱਚ ਬੜਾ ਵਾਧਾ ਹੁੰਦਾ। ਸੋ ਕਿਤੇ ਨਾ ਕਿਤੇ ਜੇ ਮੈਂ ਗੱਲ ਕਰਾਂ, ਸਾਡੀ ਜਿਹੜਾ ਡਾਈਜੈਸ਼ਨ ਹੈ ਉਹ ਅੱਛਾ ਹੁੰਦਾ ਖਜੂਰ ਖਾਣ ਨਾਲ, ਅਤੇ ਜਦੋਂ ਡਾਈਜੈਸ਼ਨ ਅੱਛਾ ਹੋਏਗਾ ਸਾਡੇ ਸਰੀਰ 'ਚ ਨਵਾਂ ਖੂਨ ਬਣੇਗਾ ਅਤੇ ਔਰ ਉਹਦੇ 'ਚ ਪੂਰੇ ਪੋਸ਼ਕ ਤੱਤ ਬਣਨਗੇ, ਜਿਹਦੇ ਕਰਕੇ ਸਾਡੇ ਵਾਲਾਂ ਦੀ ਜਿਹੜੀ ਸਮੱਸਿਆ ਹੈ, ਝੜਨ ਦੀ ਸਮੱਸਿਆ ਹੈ, ਵਾਲ ਚਿੱਟੇ ਹੋਣ ਦੀ ਸਮੱਸਿਆ ਹੈ, ਜਾਂ ਜੇ ਮੈਂ ਕਹਾਂ ਟਾਈਮ ਤੋਂ ਪਹਿਲਾਂ ਵਾਲ ਜਿਹੜੇ ਹੈ ਉਹ ਸਫੇਦ ਹੋਣ ਲੱਗ ਜਾਂਦੇ, ਉਹਨਾਂ ਸਾਰਿਆਂ ਦੇ ਵਿੱਚ ਜੇ ਤੁਸੀਂ ਲਗਾਤਾਰ ਸਰਦੀਆਂ ਦੇ ਵਿੱਚ 1-1.5 ਮਹੀਨਾ 2 ਮਹੀਨੇ ਖਜੂਰ ਖਾਓਗੇ ਤੇ ਬਹੁਤ ਵਧੀਆ ਲਾਹੇਵੰਦ ਫਲ ਦੇਖਣ ਨੂੰ ਮਿਲਦੇ ਨੇ।
ਡਾਕਟਰ ਸਾਹਿਬ, ਦਿਮਾਗ ਜਿਹੜਾ ਹੈਗਾ ਵਾਲਾਂ ਦੇ ਨੀਚੇ ਆਪਾਂ ਜੇਕਰ ਗੱਲ ਕਰੀਏ ਤਾਂ ਦਿਮਾਗ ਆ ਜਾਂਦਾ। ਦਿਮਾਗ ਦੇ ਬਹੁਤ ਸਾਰੇ ਜਿਹੜੇ ਨੇ ਪੇਸ਼ੈਂਟ ਨੇ, ਰੋਗ ਨੇ, ਉਹਨਾਂ ਦੀਆਂ ਪ੍ਰੋਬਲਮਸ ਹੈਗੀਆਂ ਨੇ। ਅਲਜ਼ਾਈਮਰ ਹੈ, ਡਿਮੈਂਸ਼ੀਆ ਹੈਗਾ, ਮਾਈਗ੍ਰੇਨ ਹੈਗਾ, ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਡਿਪਰੈਸ਼ਨ ਹੈਗਾ, ਇਸ ਤਰ੍ਹਾਂ ਦੀ ਚੀਜ਼ਾਂ, ਦਿਮਾਗੀ ਨੀਂਦ ਨਾ ਆਉਣਾ, ਜਿਹੜਾ ਇਨਸੋਮੇਨੀਆ, ਮਾਈਗ੍ਰੇਨ, ਅੱਖਾਂ ਦੀਆਂ ਪ੍ਰੋਬਲਮਾਂ, ਇਹ ਸਾਰੀਆਂ ਜਿਹੜੀਆਂ ਨੇ ਦਿਮਾਗ ਦੇ ਨਾਲ, ਕਿਉਂਕਿ ਅੱਖਾਂ ਦਾ ਜਿਹੜਾ ਕਨੈਕਸ਼ਨ ਉਹ ਵੀ ਦਿਮਾਗ ਨਾਲ ਜੁੜਿਆ ਹੁੰਦਾ।
ਨੀਂਦ ਨਾ ਆਉਣਾ, ਮਾਈਗ੍ਰੇਨ। ਜੀ ਬਿਲਕੁਲ ਬਿਲਕੁਲ।
ਇਹ ਵੀ ਕਵਰ ਕਰੇਗਾ?
ਜੀ ਬਿਲਕੁਲ ਕੁਲਵੰਤ ਜੀ, ਜਿਵੇਂ ਤੁਸੀਂ ਗੱਲ ਕੀਤੀ ਸੀ ਸ਼ੁਰੂ ਦੇ ਵਿੱਚ ਛੁਹਾਰਿਆਂ ਬਾਰੇ, ਜੇ ਛੁਹਾਰਿਆਂ ਨੂੰ ਤੁਸੀਂ ਸ਼ਹਿਦ ਵਿੱਚ ਫਰਮੀਨੇਟ ਕਰਕੇ ਖਾਂਦੇ ਹੋ ਤੇ ਜਿਹੜੀਆਂ ਤੁਸੀਂ ਸਵਾਲ ਕੀਤੇ ਹੈ, ਜਿੰਨੀਆਂ ਬਿਮਾਰੀਆਂ ਆਪਾਂ ਦਿਮਾਗ ਦੇ ਨਾਲ ਰਿਲੇਟਡ ਗਿਣਾਈਆਂ ਨੇ, ਉਹਦੇ ਵਿੱਚ ਬਹੁਤ ਹੀ ਵਧੀਆ ਦੇਖਣ ਨੂੰ ਰਿਜ਼ਲਟ ਮਿਲਦੇ ਨੇ। ਆਮ ਤੌਰ 'ਤੇ ਜਿਹੜੇ ਬੱਚੇ ਸਕੂਲ ਗੋਇੰਗ ਨੇ, ਪੜ੍ਹਦੇ ਨੇ ਛੋਟੀਆਂ ਕਲਾਸਾਂ ਦੇ ਵਿੱਚ, ਤੇ ਉਹਨਾਂ ਦੇ ਲਈ ਅਸੀਂ ਦੱਸਦੇ ਹਾਂ ਕਿ ਛੁਹਾਰੇ ਜਿਹੜੇ ਆ ਉਹਨੂੰ ਕੁੱਟ ਲਓ, ਛੁਹਾਰੇ, ਬਦਾਮ, ਮਿਸ਼ਰੀ ਔਰ ਸੌਂਫ, ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ 100-100 ਗ੍ਰਾਮ ਇਹਦਾ ਪਾਊਡਰ ਬਣਾ ਲਓ, ਇੱਕ ਚਮਚ ਦੁੱਧ 'ਚ ਉਬਾਲ ਕੇ ਬੱਚਿਆਂ ਨੂੰ ਦਿਓ। ਉਹਦੇ ਨਾਲ ਜਿਹੜੀ ਦਿਮਾਗੀ ਤਾਕਤ ਹੈ ਉਹ ਵੀ ਵੱਧਦੀ ਹੈ ਤੇ ਅੱਖਾਂ ਦੀ ਜਿਹੜੀ ਰੋਸ਼ਨੀ ਹੈ ਉਹਦੇ 'ਚ ਵੀ ਵਾਧਾ ਹੁੰਦਾ।
ਤੇ ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਜੀ ਦੰਦਾਂ ਦੀ।
ਜੀ।
ਦੰਦ ਇੱਕ ਹੱਡੀ ਹੈ ਤੇ ਦੰਦ ਜਿਹੜੇ ਨੇ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਗੱਲ ਰੱਖਦੇ ਨੇ ਪਾਚਨ ਕਿਰਿਆ ਦੇ ਵਿੱਚ ਵੀ, ਦੰਦ ਬੰਦੇ ਦੇ ਸੁਹੱਪਣ ਦੇ ਵਿੱਚ ਵੀ, ਬੰਦੇ ਦੀ ਲੁੱਕ ਦੇ ਵਿੱਚ ਵੀ, ਤੇ ਬੰਦੇ ਦੀ ਹਰ ਇੱਕ ਚੀਜ਼ ਜਿਹੜੀ ਆ ਦੰਦਾਂ ਨੇ ਹੀ ਪੀਸ ਕੇ ਅੰਦਰ ਭੇਜਣੀ ਆ ਖਾਣ ਦੀ, ਤੇ ਉਹਦੇ ਨਾਲ ਹੀ ਸਰੀਰ ਜਿਹੜਾ ਅੱਗੇ ਸਾਰੀ ਊਰਜਾ ਪ੍ਰਾਪਤ ਕਰਦਾ।
ਜੀ। ਜੀ। ਜੀ।
ਦੰਦਾਂ ਲਈ ਕਿਵੇਂ ਫਾਇਦੇਮੰਦ?
ਕੁਲਵੰਤ ਜੀ, ਸਭ ਤੋਂ ਪਹਿਲੀ ਚੀਜ਼ ਜਿਵੇਂ ਆਪਾਂ ਗੱਲ ਕੀਤੀ ਵੀਡੀਓ ਸ਼ੁਰੂ 'ਚ ਕਿ ਇਹਦੇ 'ਚ ਕੈਲਸ਼ੀਅਮ ਬਹੁਤ ਮਾਤਰਾ 'ਚ ਪਾਇਆ ਜਾਂਦਾ, ਆਇਰਨ ਪਾਇਆ ਜਾਂਦਾ। ਸੋ ਮੈਗਨੀਸ਼ੀਅਮ, ਕੈਲਸ਼ੀਅਮ, ਆਇਰਨ ਦੀ ਜਿਹੜੀ ਭਰਪੂਰ ਮਾਤਰਾ ਹੋਣ ਦੇ ਨਾਲ, ਔਰ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਡਾਈਜੈਸ਼ਨ ਨੂੰ ਇੰਪਰੂਵ ਕਰਦਾ, ਸੋ ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜੀ ਕੈਲਸ਼ੀਅਮ ਦੀ ਮਾਤਰਾ ਹੈ ਉਹਨੂੰ ਇਹ ਬੈਲੈਂਸ ਕਰਦਾ, ਜਿਹਦੇ ਕਰਕੇ ਸਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਦੰਦ ਮਜ਼ਬੂਤ ਹੁੰਦੇ ਨੇ। ਇੱਕ ਇਹਦੇ 'ਚ ਇਸ ਤਰ੍ਹਾਂ ਦੇ ਅਮੀਨੋ ਐਸਿਡਸ ਪਾਏ ਜਾਂਦੇ ਨੇ ਜਿਹੜੇ ਸਾਡੇ ਗਮਸ ਦੀ ਜਿਹੜੀ ਸਕਿਨ ਹੈ ਉਹਨੂੰ ਟਾਈਟ ਕਰਨ ਦੇ ਵਿੱਚ ਬੜੇ ਸਹਾਇਕ ਹੁੰਦੇ ਨੇ। ਤੁਸੀਂ ਦੇਖਿਆ ਹੋਣਾ ਕਿ ਅਰਬੀ ਲੋਕਾਂ ਦੇ ਚਿਹਰੇ ਦੇ ਉੱਤੇ ਚਮਕ ਬਹੁਤ ਜ਼ਿਆਦਾ ਹੁੰਦੀ ਹੈ। ਉਹਨਾਂ ਦੇ ਤੁਸੀਂ ਦੇਖੋਗੇ ਤੇ ਕਦੀ ਵੀ ਉਹਨਾਂ ਦੇ ਵਾਲ ਸਫੇਦ ਨਹੀਂ ਦੇਖਣ ਨੂੰ ਮਿਲਦੇਗੇ, ਔਰ ਕਾਰਨ ਕੀ ਹੈ ਕਿ ਉਹ ਨਿਯਮਿਤ ਰੂਪ 'ਚ ਖਜੂਰ ਦਾ ਇਸਤੇਮਾਲ ਕਰਦੇ ਨੇ। ਸੋ ਖਜੂਰ ਇੱਕ ਸੁਪਰ ਫੂਡ ਹੈ ਜਿਹਦੇ ਨਾਲ ਸਾਡੇ ਦੰਦ, ਅੱਖਾਂ, ਸਿਰ, ਵਾਲ ਸਾਰੀਆਂ ਚੀਜ਼ਾਂ ਨੂੰ ਬਹੁਤ ਵਧੀਆ ਫਾਇਦਾ ਮਿਲਦਾ ਜੀ।
ਬਿਲਕੁਲ ਜੀ, ਹੁਣ ਆਪਾਂ ਗੱਲ ਕੀਤੀ ਹੈ ਦੰਦਾਂ ਦੀ, ਤੇ ਦੰਦ ਇੱਕ ਹੱਡੀ ਹੈ ਤੇ ਹੱਡੀਆਂ ਦੇ ਵਾਸਤੇ ਵੀ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਲੋੜੀਂਦੀਆਂ ਹੁੰਦੀਆਂ ਨੇ, ਮੈਗਨੀਸ਼ੀਅਮ, ਫਾਸਫੋਰਸ ਤੇ ਆਪਣਾ ਕੈਲਸ਼ੀਅਮ ਤੇ ਵਿਟਾਮਿਨ ਡੀ।
ਜੀ, ਕੈਲਸ਼ੀਅਮ। ਜੀ
ਇਹ ਪੂਰੀਆਂ ਹੱਡੀਆਂ ਦੇ ਲਈ ਵੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੱਡੀਆਂ ਦੀ ਪ੍ਰੋਬਲਮ, ਆਸਟੀਓਪੋਰੋਸਿਸ ਹੈਗਾ, ਹੱਡੀਆਂ ਦਾ ਭੁਰਨਾ, ਹੱਡੀਆਂ ਦੀ ਹੋਰ ਰੂਮੇਟਾਇਡ ਆਰਥਰਾਈਟਸ, ਇਸ ਤਰ੍ਹਾਂ ਦੀਆਂ ਬੜੀਆਂ ਪ੍ਰੋਬਲਮਾਂ ਆਉਂਦੀਆਂ ਨੇ ਜਿਹਦੇ ਕਰਕੇ ਹੱਡੀਆਂ ਦੀ ਪ੍ਰੋਬਲਮ ਆਉਂਦੀ ਹੈ, ਉਹਦੇ ਹੈਲਪ ਕਰੇਗਾ?
ਬਿਲਕੁਲ ਜੀ, ਬਿਲਕੁਲ। ਜਿਵੇਂ ਤੁਸੀਂ ਪਹਿਲਾਂ ਹੀ ਗੱਲ ਕੀਤੀ ਕਿ ਇਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਕੈਲਸ਼ੀਅਮ ਪਾਇਆ ਜਾਂਦਾ ਹੈ, ਮੈਗਨੀਸ਼ੀਅਮ ਪਾਇਆ ਜਾਂਦਾ ਹੈ, ਫਾਸਫੋਰਸ ਪਾਇਆ ਜਾਂਦਾ ਹੈ। ਇਹ ਸਾਰੇ ਜਿਹੜੇ ਤੱਤ ਨੇ, ਮਿਨਰਲ ਨੇ ਕਈ ਤਰ੍ਹਾਂ ਦੇ, ਉਹ ਸਾਰੇ ਸਾਡੀਆਂ ਹੱਡੀਆਂ ਦੇ ਲਈ ਵੀ ਸਾਨੂੰ ਓਨੇ ਲੋੜੀਂਦੇ ਨੇ। ਅਤੇ ਜਦੋਂ ਅਸੀਂ ਖਜੂਰ ਦਾ ਇਸਤੇਮਾਲ ਕਰਦੇ ਹਾਂ, ਖਾਸ ਤੌਰ 'ਤੇ ਦੁੱਧ ਦੇ ਨਾਲ, ਸਾਡੇ ਪੁਰਾਣੇ ਜ਼ਮਾਨੇ ਦੇ ਵਿੱਚ ਇੱਕ ਰਿਵਾਜ਼ ਹੁੰਦਾ ਸੀ ਕਿ ਡੇਲੀ ਜਿਹੜੇ ਲੜਕੇ ਹੁੰਦੇ ਸੀ, ਉਹਨਾਂ ਨੂੰ ਖਜੂਰ ਵਾਲਾ ਜਾਂ ਜਿਹਨੂੰ ਛੁਹਾਰੇ ਵਾਲਾ ਦੁੱਧ ਕਹਿੰਦੇ ਆ, ਉਹ ਉਬਾਲ ਕੇ ਦਿੱਤਾ ਜਾਂਦਾ ਸੀ। ਉਹਦੇ ਨਾਲ ਕੀ ਹੁੰਦਾ ਕਿ ਸਾਡੇ ਸਰੀਰ ਦੇ ਵਿੱਚ ਕੈਲਸ਼ੀਅਮ ਦੀ ਘਾਟ ਵੀ ਪੂਰੀ ਹੋ ਜਾਂਦੀ ਸੀ, ਆਇਰਨ ਦੀ ਘਾਟ ਵੀ ਪੂਰੀ ਹੋ ਜਾਂਦੀ ਸੀ, ਪਲੱਸ ਬਾਡੀ ਦੇ ਵਿੱਚ ਘੋੜੇ ਵਾਂਗੂ ਜਿਹੜੀ ਤਾਕਤ ਹੈ, ਸਫੁਰਤੀ ਆਉਂਦੀ ਸੀਗੀ ਜੀ।
ਘੋੜੇ ਵਾਲੀ ਤਾਕਤ ਤੋਂ ਯਾਦ ਆਇਆ ਕਿ ਬੰਦੇ ਦੇ ਅੰਦਰ ਊਰਜਾ ਜਿਹੜੀ ਆ, ਉਹ ਤਿੰਨ ਤਰ੍ਹਾਂ ਦੀ ਊਰਜਾ ਹੁੰਦੀ ਹੈ ਜੀ। ਨੰਬਰ 1 ਕਾਰਬੋਹਾਈਡਰੇਟ, ਨੰਬਰ 2 fat ਤੇ ਨੰਬਰ 3 ਜਿਹੜੀ ਆ ਪ੍ਰੋਟੀਨ। ਕਾਰਬੋਹਾਈਡਰੇਟ ਮਤਲਬ ਮਿੱਠਾ ਤੇ ਇਹਦੇ ਵਿੱਚ ਮਿੱਠਾ ਜਿਹੜਾ ਉਹ ਭਰਪੂਰ ਮਾਤਰਾ 'ਚ ਪਾਇਆ ਜਾਂਦਾ ਹੈ। ਊਰਜਾ ਵਧਾਉਣ ਦੇ ਵਿੱਚ ਫਿਰ ਸਹਾਇਕ ਹੁੰਦੀ ਹੈ।
ਜੀ ਬਿਲਕੁਲ, ਜੇ ਕਿਸੇ ਬੰਦੇ ਨੇ 8-10 ਘੰਟੇ ਕੰਮ ਕਰਕੇ ਥਕਾਵਟ ਹੋ ਗਈ ਹੈ ਤੇ ਉਹ ਖਜੂਰ ਦੇ ਨਾਲ ਇੱਕ ਗਲਾਸ ਦੁੱਧ ਦਾ ਇਸਤੇਮਾਲ ਕਰਦਾ ਤੇ ਇਮੀਡੀਏਟ ਉਹਦੀ ਜਿਹੜੀ ਥਕਾਵਟ ਹੈ, ਉਹਦੀ ਕਮਜ਼ੋਰੀ ਹੈ, ਉਹ ਦੂਰ ਹੋ ਜਾਏਗੀ ਤੇ ਉਸ ਬੰਦੇ ਦੇ ਵਿੱਚ ਦੁਬਾਰਾ ਉਨੇ ਘੰਟੇ ਦੁਬਾਰਾ ਕੰਮ ਕਰਨ ਦੀ ਤਾਕਤ ਆ ਜਾਏਗੀ।
ਤਾਕਤ ਤੋਂ ਯਾਦ ਆਇਆ ਕਿ ਸੈਕਸੁਅਲ ਰੋਗ ਜਿਹੜੇ ਨੇ, ਚਾਹੇ ਉਹ ਲੇਡੀਜ਼ 'ਚ ਨੇ, ਚਾਹੇ ਉਹ ਜੈਂਟਸ ਦੇ ਵਿੱਚ ਨੇ, ਲਬੀਡੋ ਦੀ ਪ੍ਰੋਬਲਮ ਹੈ, ਚਾਹੇ ਕਿਸੇ ਨੂੰ ਜਿਹੜਾ ਉਹ ਦੂਸਰੀਆਂ ਪ੍ਰੋਬਲਮ ਹੈਗੀਆਂ ਨੇ, ਉਹਦੇ ਵਿੱਚ ਅੱਜ ਕੱਲ੍ਹ ਜਿਹੜਾ ਹਰ ਦੂਜੇ ਚੋਂ ਚੌਥਾ ਬੰਦਾ ਜਿਹੜਾ ਪੀੜਿਤ ਹੈ। ਉਹਦੇ ਪਿੱਛੇ ਦੇ ਕਾਰਨ ਚੱਲ ਜਾਈਏ, ਟੈਸਟੋਸਟੀਰੋਨ ਘੱਟ ਰਿਹਾ, ਐਸਟ੍ਰੋਜਨ ਵੱਧ ਰਿਹਾ, ਇਹ ਵੱਖਰੀਆਂ ਚੀਜ਼ਾਂ ਨੇ, ਉਹਦੇ ਪਿੱਛੇ ਦੇ ਹੋਰ ਵੀ ਬੜੇ ਕਾਰਨ ਨੇ। ਬਟ ਆਪਾਂ ਗੱਲ ਕਰ ਰਹੇ ਹਾਂ ਖਜੂਰ ਦੀ, ਤਾਂ ਕੀ ਖਜੂਰ ਜਿਹੜਾ ਇਹ ਸੈਕਸੁਅਲ ਡਿਜ਼ਾਇਰ ਦੇ ਵਿੱਚ, ਪਾਵਰ ਦੇ ਵਿੱਚ ਕੁਝ ਹੈਲਪ ਕਰਦਾ?
ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕੈਟਾਗਰੀ ਵਾਈਜ਼ ਬੰਦਿਆਂ ਤੇ ਔਰਤਾਂ ਦੀ। ਔਰਤਾਂ ਤੇ ਮਰਦਾਂ ਦੇ ਵਿੱਚ ਇੱਕ ਕਾਮਨ ਬਿਮਾਰੀ ਹੁੰਦੀ ਹੈ, ਜਿਵੇਂ ਲੇਡੀਜ਼ ਦੇ ਵਿੱਚ ਲਕੋਰੀਆ ਹੁੰਦਾ ਤੇ ਬੰਦਿਆਂ ਦੇ ਵਿੱਚ ਧਾਂਤ ਪੈਣਾ ਜਾਂ ਸੁਪਨਦੋਸ਼। ਉਹਦਾ ਕਾਰਨ ਹੈ ਸਰੀਰ ਦੇ ਵਿੱਚ ਗਰਮੀ ਵੱਧ ਹੋਣਾ, ਉਹਦੇ ਮਸਾਣੇ 'ਚ, ਉਹਦੇ ਲੀਵਰ 'ਚ, ਉਹਦੀ ਬਾਡੀ ਦੇ ਵਿੱਚ, ਖੂਨ ਦੇ ਵਿੱਚ ਗਰਮੀ ਦੀ ਮਾਤਰਾ ਜ਼ਿਆਦਾ ਹੋਣਾ, ਜਿਹਦੇ ਕਰਕੇ ਵੀਰੇ ਜਿਹੜਾ ਸਾਡੇ ਸਰੀਰ ਦਾ ਤਾਕਤੀ ਰਸ ਹੈ, ਜਿਹਨੂੰ ਸ਼ੁਕਰ ਕਹਿੰਦੇ ਆ, ਉਹ ਪਤਲਾ ਹੋ ਜਾਂਦਾ ਤੇ ਸਾਡੀ ਬਿਨਾਂ ਮਰਜ਼ੀ ਦੇ ਉਹ ਵਗਣਾ ਸ਼ੁਰੂ ਹੋ ਜਾਂਦਾ। ਆਮ ਤੌਰ 'ਤੇ ਭੈਣਾਂ ਵੀ ਇਹ ਅਕਸਰ ਗੱਲ ਕਰਦੀਆਂ ਕਿ ਸਾਡੇ ਜਦੋਂ ਅਸੀਂ ਡਰਾਈ ਫਰੂਟ ਖਾਂਦੇ ਹਾਂ ਜਾਂ ਗਰਮ ਚੀਜ਼ ਖਾਂਦੇ ਹਾਂ, ਉਹਦੇ ਨਾਲ ਸਾਡੇ ਜਿਹੜੇ ਲਕੋਰੀ ਦੀ ਸਮੱਸਿਆ ਵੱਧ ਜਾਂਦੀ ਹੈ। ਇਸੇ ਤਰ੍ਹਾਂ ਪੁਰਸ਼ ਵੀ ਇਹ ਕਹਿੰਦੇ ਨੇ ਕਿ ਗਰਮ ਚੀਜ਼ਾਂ ਖਾਣ ਨਾਲ ਵੱਧ ਜਾਂਦੇ ਨੇ। ਉਹ ਲੋਕ ਜਿਨ੍ਹਾਂ ਨੂੰ ਇਹ ਸਮੱਸਿਆ ਹੈ, ਉਹ ਉਹਨਾਂ ਨੂੰ ਇਹ ਛੁਹਾਰਾ ਜਾਂ ਜਿਹੜੀ ਹੈ ਖਜੂਰ ਇਸਤੇਮਾਲ ਨਹੀਂ ਕਰਨੀ ਚਾਹੀਦੀ। ਪਰ ਜਿਵੇਂ ਜੋ ਤੁਸੀਂ ਸਵਾਲ ਕੀਤਾ, ਸੋ ਇਸ ਨੂੰ ਮੈਂ ਪਹਿਲਾਂ ਡਿਫਾਈਨ ਕਰ ਰਿਹਾ ਤਾਂ ਕਿ ਹਰ ਕੋਈ ਬੰਦਾ ਇਸ ਨੂੰ ਬਣਾ ਕੇ ਖਾ ਨਾ ਲਵੇ। ਸੋ ਜਿਹੜਾ ਫਰਮੈਂਟਡ ਖਜੂਰ ਹੈ, ਜਿਹਨੂੰ ਛੁਹਾਰੇ ਕਹਿੰਦੇ ਆਪਾਂ, ਸੁੱਕੇ ਛੁਹਾਰੇ, ਉਹਨੂੰ ਤੁਸੀਂ ਉਹਦੀਆਂ ਗਿਟਕਾਂ ਕੱਢ ਕੇ ਤੇ ਉਹਨੂੰ ਤੁਸੀਂ ਸ਼ਹਿਦ ਦੇ ਵਿੱਚ ਡੁਬੋ ਕੇ ਰੱਖ ਦਿਓ। ਇੱਕ ਮਹੀਨਾ ਉਹਨੂੰ ਧੁੱਪ ਲਵਾਉਣੀ ਹੈ, ਫਰਮੈਂਟੇਸ਼ਨ ਉਹਦੇ 'ਚ ਸ਼ੁਰੂ ਹੋ ਜਾਏਗੀ। ਉਹ ਤੁਸੀਂ ਇੱਕ ਪੀਸ ਸੁਬਾਹ ਨਾਸ਼ਤੇ ਦੇ ਵਿੱਚ ਦੁੱਧ ਦੇ ਨਾਲ ਲੈਣਾ ਸ਼ੁਰੂ ਕਰੋ। ਉਹਦੇ ਨਾਲ ਜਿਨ੍ਹਾਂ ਨੂੰ ਤੁਸੀਂ ਲਬੀਡੋ ਦੀ ਗੱਲ ਕੀਤੀ ਹੈ, ਜਿਨ੍ਹਾਂ ਦਾ ਮਨ ਨਹੀਂ ਕਰਦਾ, ਚਾਹੇ ਔਰਤ ਨੇ ਚਾਹੇ ਮਰਦ ਨੇ, ਜਾਂ ਜਿਨ੍ਹਾਂ ਦੇ ਵਿੱਚ ਉਮਰ ਦੇ ਹਿਸਾਬ ਨਾਲ ਆਕਰਸ਼ਣ ਘਟਦਾ ਜਾਂਦਾ ਆਪਦੇ ਪਾਰਟਨਰ ਨੂੰ ਲੈ ਕੇ, ਉਹਦੇ ਵਿੱਚ ਜਿਹੜੀ ਇਹਦੀ ਬਹੁਤ ਅਸੀਮ ਤਾਕਤ ਦਿੰਦੀ ਹੈ ਸਰੀਰ ਦੇ ਵਿੱਚ। ਦੋ ਤੁਸੀਂ ਹਾਰਮੋਨ ਦਾ ਨਾਂ ਲਿਆ, ਓਸਟ੍ਰੋਜਨ ਤੇ ਟੈਸਟੋਸਟੀਰੋਨ। ਇਹ ਬੇਸਿਕਲੀ ਕੀ ਸਾਡੀ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦੀ ਹੈ, ਇਮਿਊਨਿਟੀ ਬੂਸਟਰ ਹੈ। ਸੋ ਉਹਦੇ ਨਾਲ ਜਿਹੜੀ ਚੀਜ਼ ਦੀ ਸਰੀਰ 'ਚ ਕਮੀ ਹੋਏਗੀ, ਉਹਨੂੰ ਇਹ ਪੂਰਾ ਕਰੇਗੀ ਤੇ ਜਿਹਦੇ ਨਾਲ ਸਾਡੀ ਮੈਂਟਲ, ਫਿਜ਼ੀਕਲ ਤੇ ਸੈਕਸ਼ੂਅਲ ਜਿਹੜੀ ਹੈਲਥ ਹੈ ਉਹ ਵਧੀਆ ਹੋ ਜਾਏਗੀ। ਜੀ।
ਡਾਕਟਰ ਸਾਹਿਬ, ਆਯੁਰਵੇਦ ਕਹਿੰਦਾ ਵੀ ਸਰੀਰ ਦੇ ਅੰਦਰ ਜਿੰਨੇ ਵੀ ਰੋਗ ਨੇ ਉਹ ਤਾਂ ਆਏ ਨੇ ਕਿਉਂਕਿ ਬਾਡੀ ਦੇ ਅੰਦਰ ਕੁਪਿਤ ਮਲ ਜਿਹੜਾ ਉਹ ਫਸ ਗਿਆ, ਯਾਨੀ ਕਿ ਬਾਡੀ ਚੰਗੀ ਤਰ੍ਹਾਂ ਡੀਟੌਕਸੀਫਾਈ ਨਹੀਂ ਹੋ ਪਾਈ, ਉਹਦੇ ਅੰਦਰੋਂ ਗੰਦਗੀ ਬਾਹਰ ਨਹੀਂ ਨਿਕਲ ਪਾਈ।
ਜੀ ਜੀ,
ਉਹ ਗੰਦਗੀ ਜਿਹੜੀ ਆ ਬਿਮਾਰੀ ਦਾ ਕਾਰਨ ਬਣ ਰਹੀ ਹੈ।
ਗੰਦਗੀ ਨਹੀਂ ਬਾਹਰ ਆ।
ਦੁਨੀਆ ਦੇ ਉੱਤੇ ਕੋਈ ਵੀ ਬਿਮਾਰੀ ਹੈ, ਆਯੁਰਵੇਦ ਕਹਿੰਦਾ ਸਾਰੀ ਉਹਦੇ ਕਰਕੇ ਆਈ ਹੈ।
ਬਿਲਕੁਲ,
detoxification ਦੇ ਵਿੱਚ ਵੀ ਮਦਦ ਕਰਦਾ ਹੈ
ਕਿਉਂਕਿ ਇਹ ਇੱਕ ਲਗਜ਼ੇਟਿਵ ਦੇ ਰੂਪ 'ਚ ਵੀ ਕੰਮ ਕਰਦਾ। ਇਹ ਕੀ ਹੈ, ਅੰਤੜੀਆਂ ਦੇ ਵਿੱਚ ਜਿਹੜਾ ਮਲ ਜੰਮਿਆ ਹੋਇਆ ਉਹਨੂੰ ਇਹ ਬਾਹਰ ਕੱਢਣ ਦੇ ਵਿੱਚ ਸਹਾਈ ਹੁੰਦਾ। ਬੇਸਿਕਲੀ ਕੀ ਹੁੰਦਾ, ਸਾਨੂੰ constipation ਹੁੰਦੀ ਕਿਉਂ ਹੈ? ਸਾਡੀ ਜਿਹੜੀ ਲਾਰਜ ਇੰਟੈਸਟਾਈਨ ਹੈ ਜਿਹੜੇ, ਉਹਦੇ ਵਿੱਚ ਸ਼ੱਕਰ ਲੱਗੇ ਹੁੰਦੇ ਬਰੀਕ ਬਰੀਕ, ਉਹਦੇ ਚੋਂ ਇੱਕ ਰਸ ਨਿਕਲਦਾ ਜਿਹੜਾ ਕਿ ਸਾਡੇ ਸਟੂਲ ਨੂੰ ਚਿਕਨਾ ਕਰਦਾ, ਜਿਹਦੇ ਨਾਲ ਸਾਡਾ ਜਿਹੜਾ ਸਟੂਲ ਹੈ ਉਹ ਬਾਡੀ ਦੇ ਵਿੱਚੋਂ ਮਲ ਜਿਹੜਾ ਆਪਣੇ ਆਪ ਰਿਸ ਕੇ ਤੇ ਬਾਹਰ ਨਿਕਲ ਜਾਂਦਾ। ਕੁਛ ਕਾਰਨਾਂ ਕਰਕੇ, ਜਿਵੇਂ ਮੈਦਾ ਜ਼ਿਆਦਾ ਖਾਣ ਕਰਕੇ ਜਾਂ ਚਿਕਨੀਆਂ ਚੀਜ਼ਾਂ ਖਾਣ ਕਰਕੇ, ਜਿਹੜੇ ਉਹ ਸ਼ੱਕਰ ਨੇ ਉਹਨਾਂ ਦੇ ਉੱਤੇ ਇੱਕ ਬਰੀਕ ਲੇਅਰ ਚੜ੍ਹਨੀ ਸ਼ੁਰੂ ਹੋ ਜਾਂਦੀ, ਜਿਹਦੇ ਕਰਕੇ ਉਹਦੇ 'ਚੋਂ ਜਿਹੜਾ ਰਸ ਨਿਕਲਣਾ ਬੰਦ ਹੋ ਜਾਂਦਾ। ਪਰ ਖਜੂਰ ਖਾਣ ਦੇ ਨਾਲ ਜਾਂ ਛੁਹਾਰੇ ਦੁੱਧ 'ਚ ਉਬਾਲ ਕੇ ਖਾਣ ਦੇ ਨਾਲ ਉਹ ਜਿਹੜਾ ਮਲ ਜੰਮਿਆ ਪਿਆ ਪੁਰਾਣਾ ਕਈ ਸਾਲਾਂ ਦਾ, ਉਹ ਸਾਫ਼ ਹੋ ਕੇ ਪੱਟ ਕੇ ਲਹਿਣਾ ਸ਼ੁਰੂ ਹੋ ਜਾਂਦਾ ਤੇ ਜਿਹਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜੀ ਕਬਜ਼ੀਅਤ ਦੀ ਸਮੱਸਿਆ ਉਹਦੇ ਤੋਂ ਨਿਜਾਤ ਮਿਲਦੀ ਹੈ। ਤੇ ਜਦੋਂ ਸਾਡੇ ਸਰੀਰ 'ਚ ਪੁਰਾਣਾ ਜੰਮਿਆ ਹੋਇਆ ਮਲ ਜੋ ਕਿ ਸਾਡੇ ਬਲੱਡ ਦੇ ਵਿੱਚ ਇਨਸੂਲਿਨ ਦੇ ਰੂਪ 'ਚ ਜਾ ਰਿਹਾ, ਉਹ ਜਦੋਂ ਟੌਕਸਿਨ ਨਹੀਂ ਜਾਊਗਾ ਤਾਂ ਸਾਡਾ ਸਰੀਰ ਜਿਹੜਾ ਡੀਟੌਕਸੀਫਾਈ ਆਪਣੇ ਆਪ ਹੋਣਾ ਸ਼ੁਰੂ ਹੋ ਜਾਏਗਾ। ਸੋ ਬੇਸਿਕਲੀ ਇਹ ਕਬਜ਼ ਨੂੰ ਦੂਰ ਕਰਨ ਦੇ ਲਈ ਇੱਕ ਵਰਦਾਨ ਸਾਬਤ ਹੁੰਦੀ ਹੈ। ਜੀ।
ਡਾਕਟਰ ਸਾਹਿਬ, ਆਪਾਂ ਜਿਹੜਾ ਗੱਲ ਕੀਤੀ ਹੈ detoxification ਦੀ, ਤੇ detoxification ਵਾਸਤੇ ਜਿਹੜੇ ਨੇ ਉਹ ਪੰਜ ਅੰਗ ਨੇ। ਨੰਬਰ 1 ਕਿਡਨੀ, ਲੀਵਰ, ਫੇਫੜੇ, ਅੰਤੜੀਆਂ ਤੇ ਸਕਿਨ।
ਜੀ।
ਆਪਾਂ ਅੰਤੜੀਆਂ ਦੀ ਤੇ ਗੱਲ ਕਰ ਲਈ, ਹੁਣ ਬਾਕੀ ਦੇ ਥੋੜ੍ਹੇ ਜਿਹੇ ਉਹਨਾਂ ਵਾਸਤੇ ਵੀ ਗੱਲ ਕਰ ਲਈਏ।
ਜੀ।
ਲਿਵਰ ਦੇ ਵਾਸਤੇ ਇਹ ਕਿੱਦਾਂ ਸਹਾਈ ਹੁੰਦਾ?
ਕੁਲਵੰਤ ਜੀ, ਜਿਹੜੀ ਵੀ ਚੀਜ਼ ਦੇ ਵਿੱਚ ਤੁਸੀਂ ਆਇਰਨ ਦੇਖੋਗੇ, ਜੇ ਮੈਂ ਕਹਾਂ ਸਾਡੇ ਸਰੀਰ ਦੇ ਵਿੱਚ 70% ਪਾਣੀ ਹੈ ਤੇ ਉਹ ਪਾਣੀ ਦਾ ਜਿਹੜਾ 90% ਹਿੱਸਾ ਹੈ ਉਸ ਪਾਣੀ ਦਾ, ਉਹ ਖੂਨ ਦੇ ਰੂਪ 'ਚ ਹੈ। ਤੇ ਖੂਨ ਦੇ ਵਿੱਚ ਸਭ ਤੋਂ ਵੱਡੀ ਚੀਜ਼ ਕੀ ਹੈ? Iron, RBC, red blood cell. ਸੋ ਜਦੋਂ ਆਇਰਨ ਦੀ ਭਰਪੂਰ ਮਾਤਰਾ ਸਾਡੇ ਸਰੀਰ 'ਚ ਜਾਏਗੀ ਤੇ ਜਿਹੜਾ ਲੀਵਰ ਹੈ ਉਹ ਆਪਣੇ ਆਪ ਨੂੰ ਰਿਪੇਅਰ ਕਰੇਗਾ। ਬੇਸਿਕਲੀ ਲੀਵਰ ਦਾ ਕੰਮ ਸਾਡੇ ਸਰੀਰ 'ਚ ਖਾਣਾ ਪਚਾਉਣਾ ਨਹੀਂ ਹੈਗਾ ਗਾ, ਉਹ ਸਾਡੇ ਸਰੀਰ ਦੇ ਕਿਸੇ ਵੀ ਅੰਗ ਦੇ ਵਿੱਚ ਕੋਈ ਬਿਮਾਰੀ ਹੈ ਉਹਨੂੰ ਠੀਕ ਕਰਨ ਦੇ ਵਿੱਚ, ਜੇ ਐਜ਼ ਏ ਡਾਕਟਰ ਮੈਂ ਕਹਾਂ ਤਾਂ ਲੀਵਰ ਦਾ ਕੰਮ ਹੈ। ਸੋ ਜਦੋਂ ਅਸੀਂ ਖਜੂਰ ਖਾਂਦੇ ਹਾਂ, ਖਜੂਰ ਖਾਣ ਦੇ ਨਾਲ ਜਿਹੜੀ ਉਹਦੇ 'ਚ ਐਨਰਜੀ ਹੈ ਉਹਦੇ ਨਾਲ ਸਾਡੀ ਬਾਡੀ ਦੇ ਵਿੱਚ ਇੱਕ ਆਕਸੀਜਨ ਦੀ ਜਿਹੜੀ ਮਾਤਰਾ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ, RBC ਭਰਪੂਰ ਹੋ ਜਾਂਦੇ ਨੇ ਤੇ ਉਹਦੇ ਨਾਲ ਸਾਡਾ ਜਿਹੜਾ ਲੀਵਰ ਅੱਛਾ ਕੰਮ ਕਰਦਾ, ਜਿਹਦੇ ਨਾਲ ਉਹ ਨਵਾਂ ਖੂਨ ਬਣਾਉਣਾ ਸ਼ੁਰੂ ਕਰ ਦਿੰਦਾ। ਜਿਹੜੀ ਲੀਵਰ ਦੇ ਵਿੱਚ ਗੰਦਗੀ ਹੈ ਉਹਨੂੰ ਵੀ ਖਜੂਰ ਕੱਢਣ ਦੇ ਵਿੱਚ ਸਹਾਈ ਸਾਬਤ ਹੁੰਦੀ ਹੈ।
ਗੰਦਗੀ ਨੂੰ ਬਾਹਰ ਕੱਢਣ ਵਾਲਾ ਦੂਜਾ ਅੰਗ ਹੈਗਾ ਜੀ ਕਿਡਨੀ, ਤੀਜਾ ਅੰਗ ਕਹਿ ਸਕਦੇ ਆਪਾਂ।
ਜੀ ਜੀ।
ਇਹਦੇ 'ਚ ਕਿਵੇਂ ਸਹਾਇਕ ਹੁੰਦਾ ਜੀ?
ਜਿਵੇਂ ਤੁਸੀਂ ਗੱਲ ਕੀਤੀ ਹੈ ਜੀ ਕਿ ਇਹਦੇ 'ਚ ਫਾਸਫੋਰਸ ਬਹੁਤ ਅੱਛੀ ਮਾਤਰਾ 'ਚ ਪਾਇਆ ਜਾਂਦਾ, ਮੈਗਨੀਸ਼ੀਅਮ ਬਹੁਤ ਅੱਛੀ ਮਾਤਰਾ 'ਚ ਪਾਇਆ ਜਾਂਦਾ। ਇਹ ਦੋ ਹੀ ਜਿਹੜੇ ਤੱਤ ਨੇ ਸਾਡੀ ਕਿਡਨੀ ਦੇ ਲਈ, ਉਹਦੀ ਫੰਕਸ਼ਨਿੰਗ ਲਈ ਬਹੁਤ ਹੀ ਜ਼ਰੂਰੀ ਨੇ। ਜਦੋਂ ਅਸੀਂ ਕੋਈ ਵੀ ਖਾਣਾ ਖਾਂਦੇ ਹਾਂ, ਉਹਦਾ ਸਾਡੇ ਸਰੀਰ ਦੇ ਵਿੱਚ ਲੀਵਰ ਉਹਨੂੰ ਰਸ ਦੇ ਰੂਪ 'ਚ ਬਣਾਉਂਦਾ ਹੈ। ਰਸ ਤੋਂ ਫਿਰ ਰਕਤ ਬਣਦਾ, ਰਕਤ ਤੋਂ ਮਾਸ, ਮੱਜਾ, ਅਸਥੀ, ਵਸਤੀ, ਸ਼ੁੱਕਰ, ਸੱਤ ਧਾਤਾਂ ਬਣਦੀਆਂ ਨੇ। ਅਤੇ ਜਿਹੜੀ ਕਿਡਨੀ ਹੈ ਉਹਦਾ ਕੰਮ ਕੀ ਹੈ? ਖੂਨ ਦੇ ਵਿੱਚ ਜਿਹੜਾ ਟੌਕਸਿਨ ਹੈ ਉਹਨੂੰ ਬਾਹਰ ਕੱਢ ਕੇ ਪਿਸ਼ਾਬ ਦੇ ਰੂਪ ਸਾਡੇ ਸਰੀਰ 'ਚੋਂ ਬਾਹਰ ਜਾਵੇ। ਲੇਕਿਨ ਜਦੋਂ ਕਿਡਨੀ ਨੂੰ ਪ੍ਰੋਪਰ ਉਹਦੀ ਨਿਊਟ੍ਰੀਸ਼ਨ diet ਨਹੀਂ ਮਿਲਦੀ ਤੇ ਉਹ ਕਿਡਨੀ ਬਲੱਡ ਦੇ ਵਿੱਚੋਂ ਜਿਹੜਾ ਟੌਕਸਿਨ ਬਾਹਰ ਨਹੀਂ ਕੱਢ ਪਾਉਂਦੀ ਗੀ। ਸੋ ਜਦੋਂ ਉਹਨੂੰ ਨਿਊਟ੍ਰੀਸ਼ਨ ਪੂਰਾ ਮਿਲਣ ਲੱਗ ਗਿਆ, ਉਹ ਸਾਡੇ ਸਰੀਰ ਦੇ ਵਿੱਚ ਜਿਹੜੀ ਗੰਦਗੀ ਹੈ, ਖੂਨ ਦੇ ਵਿੱਚ ਟੌਕਸਿਨ ਹੈਗਾ, ਉਹਨੂੰ ਬਾਹਰ ਕੱਢੇਗੀ ਤੇ ਜਿਹਦੇ ਨਾਲ ਸਾਡੀ ਸਰੀਰ ਦੇ ਵਿੱਚ ਨਿਰੋਗੀਪਨ ਵਧੇਗਾ, ਸਾਡੇ ਸਰੀਰ 'ਚੋਂ ਰੋਗਾਂ ਦਾ ਨਾਸ਼ ਹੋਵੇਗਾ।
ਅੱਗੇ ਗੱਲ ਕਰਾਂਗੇ ਜੀ detoxification ਦੇ ਜਿਹੜੇ ਲਾਸਟ ਅੰਗ ਦੀ, ਉਹ ਚੌਥੇ ਅੰਗ ਦੀ, ਉਹ ਹੈਗੇ ਸਕਿਨ ਯਾਨੀ ਕਿ ਚਮੜੀ।
ਜੀ, ਚਮੜੀ ਬਾਰੇ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ ਕਿ ਕਲੌਂਜੀ, ਕਿ ਇਹਦੇ ਵਿੱਚ ਇੰਨੇ ਤਰ੍ਹਾਂ ਦੇ ਮਿਨਰਲ ਨੇ ਜਿਹੜੇ ਕਿ ਸਾਡੇ ਸਕਿਨ ਦੇ ਲਈ ਬਹੁਤ ਜ਼ਿਆਦਾ ਸਹਾਇਕ ਸਾਬਤ ਹੁੰਦੇ ਨੇ। ਵਿਟਾਮਿਨ ਡੀ ਦੀ ਗੱਲ ਕੀਤੀ ਹੈ ਤੁਸੀਂ, ਵਿਟਾਮਿਨ ਡੀ ਸਾਡੇ ਸਰੀਰ ਦੇ ਵਿੱਚ ਸਕਿਨ ਦੇ ਲਈ ਬਹੁਤ ਅੱਛਾ ਮੰਨਿਆ ਜਾਂਦਾ ਹੈ, ਹੱਡੀਆਂ ਲਈ ਅੱਛਾ ਮੰਨਿਆ ਜਾਂਦਾ ਹੈ। ਸੋ ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਤੁਸੀਂ ਖਜੂਰ ਦਾ ਸੇਵਨ ਕਰਦੇ ਹੋ, ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਨਵੀਂ ਜਦੋਂ ਖੂਨ ਬਣਨਾ ਸ਼ੁਰੂ ਹੁੰਦਾ ਤੇ ਚਮੜੀ ਜਿਹੜੀ, ਜਿਵੇਂ ਤੁਹਾਨੂੰ ਦੱਸਿਆ, ਮਾਸ, ਮੱਜਾ, ਅਸਥੀ, ਵਸਤੀ, ਸ਼ੁੱਕਰ, ਸੱਤ ਧਾਤਾਂ ਬਣਦੀਆਂ। ਸੋ ਮੱਜਾ ਦੇ ਵਿੱਚ ਜਦੋਂ ਆਉਂਦੀ ਹੈ ਉਹ ਮੱਜਾ ਧਾਤੂ ਸਾਡੀ ਵਧੀਆ ਤਰੀਕੇ ਨਾਲ ਬਣਦੀ, ਜਿਹਦੇ ਨਾਲ ਸਾਡੇ ਸਕਿਨ ਦੇ ਜਿਹੜੇ ਪੋਰ ਨੇ ਉਹ ਪ੍ਰੋਪਰ ਮਾਤਰਾ 'ਚ ਖੁੱਲ੍ਹਦੇ ਨੇ। ਜਦੋਂ ਜੇ ਤੁਸੀਂ ਸਰਦੀਆਂ ਦੇ ਵਿੱਚ ਅਜ਼ਮਾ ਕੇ ਦੇਖੋਗੇ, 3 ਮਹੀਨੇ ਤੁਸੀਂ ਜਦੋਂ ਤੱਕ ਖਜੂਰ ਰਹਿੰਦੀ ਹੈ ਉਹਦਾ ਇਸਤੇਮਾਲ ਕਰੋਗੇ ਤੇ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਅਪ੍ਰੈਲ ਮਈ ਦੇ ਵਿੱਚ ਤੁਹਾਡੇ ਸਰੀਰ ਦੇ ਵਿੱਚ ਜਿਹੜੇ ਲੋਕਾਂ ਨੂੰ ਪਸੀਨਾ ਨਹੀਂ ਆਉਂਦਾ, ਉਹਨਾਂ ਨੂੰ ਪਸੀਨਾ ਖੁੱਲ੍ਹ ਕੇ ਆਉਣਾ ਸ਼ੁਰੂ ਹੋ ਜਾਏਗਾ, ਕਿਉਂਕਿ ਸਰੀਰ ਦੇ ਵਿੱਚ ਇਹ ਗਰਮੀ ਪੈਦਾ ਕਰਕੇ ਸਾਡੇ ਸਕਿਨ ਦੇ ਪੋਰ ਖੋਲ੍ਹਦੀ ਹੈ। ਆਮ ਤੌਰ 'ਤੇ ਦੇਖਿਆ ਹੋਣਾ ਕਿ ਜਿਹੜੇ ਲੋਕ ਜ਼ਿਆਦਾਤਰ ਪਹਾੜੀ ਦੇਸ਼ਾਂ 'ਚ ਰਹਿੰਦੇ ਜਾਂ ਪਹਾੜੀ ਏਰੀਏ 'ਚ ਰਹਿੰਦੇ ਨੇ, ਤੇ ਉਹ ਛੁਹਾਰਿਆਂ ਦਾ ਅਕਸਰ ਹੀ ਇਸਤੇਮਾਲ ਕਰਦੇ ਨੇ ਆਪਦੀ diet ਦੇ ਵਿੱਚ, ਕਿਉਂਕਿ ਇਹ ਠੰਡ ਵੀ ਨਹੀਂ ਲੱਗਣ ਦਿੰਦੇ, ਕਿਉਂਕਿ ਸਰੀਰ ਦੇ ਵਿੱਚ ਗਰਮੀ ਪੈਦਾ ਕਰਦੇ ਨੇ। ਸੋ ਜਦੋਂ ਸਰੀਰ ਦੇ ਵਿੱਚ ਗਰਮੀ ਪੈਦਾ ਹੋਏਗੀ ਤਾਂ ਸਾਡੀ ਸਕਿਨ ਦੇ ਜਿਹੜੇ ਪੋਰ ਹੈ ਉਹ ਖੁੱਲ੍ਹਣਗੇ ਤੇ ਸਾਨੂੰ ਪਸੀਨਾ ਆਏਗਾ, ਔਰ ਪਸੀਨਾ ਬਾਡੀ ਦੀ ਇੱਕ detoxification ਕਰਨ ਦੀ ਕਿਰਿਆ ਹੈ ਜੀ।
ਬਾਡੀ ਨੂੰ detoxification ਕਰਨ ਦਾ ਜਿਹੜਾ ਲਾਸਟ ਅੰਗ ਮੈਂ ਗੱਲ ਕਰ ਰਿਹਾ ਜੀ, ਉਹ ਹੈਗੇ ਨੇ ਫੇਫੜੇ। ਉਹਦੇ 'ਚ ਖਜੂਰ ਕਿੱਦਾਂ ਹੈਲਪ?
ਵਾਰ-ਵਾਰ ਉਸੇ ਗੱਲ 'ਤੇ ਮੈਂ ਦੁਬਾਰਾ ਫਿਰ ਆਵਾਂਗਾ, ਕਿਉਂਕਿ ਇਹਦੇ 'ਚ ਨਿਊਟ੍ਰੀਸ਼ਨ ਵੈਲਿਊ ਹਰ ਤਰ੍ਹਾਂ ਦੀ ਹੈਗੀ ਹੈ, ਹਰ ਤਰ੍ਹਾਂ ਦਾ ਇਸ 'ਚ ਤੱਤ ਪਾਇਆ ਜਾਂਦਾ। ਸੋ ਜਿਵੇਂ ਮੈਂ ਗੱਲ ਕੀਤੀ ਤੁਹਾਨੂੰ, ਆਇਰਨ ਸਾਡੀ ਬਾਡੀ 'ਚ ਜ਼ਿਆਦਾ ਜ਼ਿਆਦਾ ਹੋਊਗਾ ਜਦੋਂ RBC ਦਾ ਮੇਨ ਫੰਕਸ਼ਨ ਕੀ ਹੈ? ਆਕਸੀਜਨ ਕੈਰਿੰਗ ਕਪੈਸਿਟੀ। ਜਿਹੜੀ ਆਕਸੀਜਨ ਨੂੰ ਕੈਰੀ ਕਰਨ ਦੀ ਕਪੈਸਿਟੀ ਹੈ ਉਹ RBC ਦੇ ਵਿੱਚ ਹੈ, ਤੇ ਜਿੰਨੇ ਵਧੀਆ ਤੇ ਜਿੰਨੀ ਭਰਪੂਰ ਮਾਤਰਾ ਸਾਡੀ ਬਾਡੀ 'ਚ RBC ਹੋਣਗੇ, ਉਨੀ ਆਕਸੀਜਨ ਸਾਡੇ ਸਰੀਰ 'ਚ ਜ਼ਿਆਦਾ ਜਾਏਗੀ। ਜਿੰਨੀ ਜ਼ਿਆਦਾ ਆਕਸੀਜਨ ਸਾਡੇ ਸਰੀਰ 'ਚ ਜਾਏਗੀ, ਓਨਾ ਸਾਡੇ ਜਿਹੜੇ ਫੇਫੜੇ ਹੈ ਉਹ ਪ੍ਰੋਪਰ ਕੰਮ ਕਰਨਗੇ।
ਜਦੋਂ ਪ੍ਰੋਪਰ ਇਸ ਤਰ੍ਹਾਂ ਉਹ ਕੰਮ ਕਰਨਗੇ, ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਜੋ ਵੀ ਅਸੀਂ ਖਾਣਾ ਖਾ ਰਹੇ ਹਾਂ, ਉਹਨੂੰ ਪਚਾਉਣ ਦੇ ਲਈ ਭਰਪੂਰ ਮਾਤਰਾ 'ਚ ਆਕਸੀਜਨ ਮਿਲੂਗੀ, ਜਿਹਦੇ ਨਾਲ ਕੈਲਰੀਜ਼ ਪ੍ਰੋਪਰ ਸਾਡੀ ਬਾਡੀ 'ਚ ਬਣਨਗੀਆਂ, ਜਿਹਦੇ ਨਾਲ ਸਾਡੀ ਬਾਡੀ ਦੇ ਵਿੱਚ detoxification ਦੀ ਜਿਹੜੀ ਪ੍ਰਕਿਰਿਆ, ਚਾਹੇ ਉਹ ਲੀਵਰ ਹੈ, ਚਾਹੇ ਕਿਡਨੀ ਹੈ, ਚਾਹੇ ਇੰਟੈਸਟਾਈਨ ਹੈ ਤੇ ਚਾਹੇ ਸਕਿਨ ਹੈ, ਉਹ ਸਾਰੀਆਂ ਚੀਜ਼ਾਂ ਹੀ ਪ੍ਰੋਪਰ ਕੰਮ ਕਰਨਗੀਆਂ, ਕਿਉਂਕਿ ਸਰੀਰ ਦੇ ਵਿੱਚ ਆਕਸੀਜਨ ਪੂਰੀ ਹੈ। ਇਸੇ ਲਈ ਡਾਕਟਰ ਜ਼ਿਆਦਾ ਕਹਿੰਦੇ ਕਿ ਸੈਰ ਕਰੋ, ਤਾਂ ਕਿ ਸੈਰ ਕਰਨ ਨਾਲ ਤੁਹਾਡੇ ਸਰੀਰ 'ਚ ਆਕਸੀਜਨ ਦੀ ਮਾਤਰਾ ਜ਼ਿਆਦਾ ਜਾਵੇ। ਸੋ ਜਿਹੜੀ ਚੀਜ਼ ਅਸੀਂ ਖਾ ਰਹੇ ਹਾਂ, ਜੇ ਉਹਦੇ ਨਾਲ ਸਾਡੇ ਸਰੀਰ 'ਚ RBC ਵੱਧ ਰਹੇ ਨੇ, ਆਕਸੀਜਨ ਕੈਰਿੰਗ ਕਪੈਸਿਟੀ ਬਾਡੀ ਦੀ ਵੱਧ ਰਹੀ ਹੈ, ਤੇ ਤੰਦਰੁਸਤੀ ਵੀ ਆਪਣੇ ਆਪ ਉਹਦੇ ਨਾਲ ਆਏਗੀ ਆਏਗੀ ਜੀ।
ਜੇ ਡਾਕਟਰ ਸਾਹਿਬ ਵਾਈਟਲ ਔਰਗਨ ਦੀ ਗੱਲ ਕਰ ਰਹੇ ਹਾਂ ਤੇ ਜੇ ਦਿਲ ਦੀ ਗੱਲ ਨਾ ਕੀਤੀ, ਨਾੜੀਆਂ ਦੀ ਗੱਲ ਨਾ ਕੀਤੀ, ਤੇ ਫਿਰ ਅਧੂਰੀ ਰਹਿ ਜਾਣੀ ਹੈ। ਉਹਦੇ ਵਾਸਤੇ ਕਿਸ ਤਰ੍ਹਾਂ ਇਹ ਸਹਾਇਕ ਹੁੰਦਾ ਜੀ?
ਕੁਲਵੰਤ ਜੀ, ਬਹੁਤ ਅੱਛਾ ਤੁਸੀਂ ਪ੍ਰਸ਼ਨ ਕੀਤਾ ਹੈ। ਸਭ ਤੋਂ ਜਿਹੜੀ ਪਹਿਲੀ ਚੀਜ਼ ਆਪਾਂ ਗੱਲ ਕੀਤੀ ਸੀ, ਇਹਦੇ ਕਾਰਬੋਹਾਈਡਰੇਟਸ ਹੁੰਦੇ ਨੇ, ਪਰ ਇਸ ਤਰ੍ਹਾਂ ਦੇ ਕਾਰਬ ਨਹੀਂ ਹੁੰਦੇ ਕਿ ਜਿਹੜੇ ਸਾਡੇ ਸਰੀਰ ਦੀਆਂ ਧਮਨੀਆਂ ਦੇ ਵਿੱਚ, ਹਾਰਟ ਦੀਆਂ ਧਮਨੀਆਂ 'ਚ ਜਾ ਕੇ ਜੰਮਣ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਲੈਗਜ਼ੇਟਿਵ ਦਾ ਕੰਮ ਕਰਦਾ ਔਰ ਸਰੀਰ 'ਚ ਗਰਮੀ ਪੈਦਾ ਕਰਦਾ। ਉਹ ਗਰਮੀ ਪੈਦਾ ਕਰਨ ਦੀ ਜਿਹੜੀ ਇਹਦੀ ਤਸੀਰ ਹੈ, ਕਿਉਂਕਿ ਇਹਦੀ ਤਸੀਰ ਆਪਣੇ ਆਪ 'ਚ ਗਰਮ ਹੈ, ਉਹ ਸਾਡੇ ਸਰੀਰ ਦੇ ਵਿੱਚ ਕਿਤੇ ਵੀ ਕੋਈ ਕਲੋਟਿੰਗ ਹੈ, ਸਭ ਤੋਂ ਵੱਡੀ ਜਿਹੜੀ ਖਤਰਨਾਕ ਕਲੋਟਿੰਗ ਸਾਡੇ ਬ੍ਰੇਨ ਜਾਂ ਹਾਰਟ ਦੇ ਵਿੱਚ ਮੰਨੀ ਜਾਂਦੀ ਹੈ। ਸੋ ਇਹ ਕਲੋਟਿੰਗ ਨੂੰ ਖਤਮ ਕਰਨ ਦੇ ਵਿੱਚ ਵੀ ਇਹਦੇ 'ਚ ਇਸ ਤਰ੍ਹਾਂ ਦੇ ਤੱਤ ਪਾਏ ਜਾਂਦੇ ਨੇ ਜਿਹੜੇ ਬਾਡੀ 'ਚ ਕਲੋਟਿੰਗ ਨੂੰ ਖਤਮ ਕਰਦੇ ਨੇ। ਜਿਵੇਂ ਆਪਾਂ ਗੱਲ ਕਰੀਏ ਕਿ ਜੇ ਸਰਦੀਆਂ ਦੇ ਵਿੱਚ ਖਜੂਰ ਖਾਧੀ ਜਾਵੇ ਤਾਂ ਸਰੀਰ ਦੇ ਵਿੱਚ ਵਜ਼ਨ ਵੱਧਦਾ, ਪਰ ਵਜ਼ਨ ਵਧਣ ਦੇ ਨਾਲ, ਸਿਹਤ ਵਧਣ ਦੇ ਨਾਲ ਇਹ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੰਢ ਨਹੀਂ ਰਹਿਣ ਦਿੰਦੀ ਗੀ, ਨਾ ਕਿ ਗੰਢ ਪੈਦਾ ਕਰਦੀ ਹੈ। ਸੋ ਚਰਬੀ ਦੇ ਨਾਲ ਨਾਲ ਸਰੀਰ ਦੇ ਵਿੱਚ ਇਹ ਬਾਡੀ 'ਚ ਐਨਰਜੀ ਵੀ ਪੈਦਾ ਕਰਦੀ ਹੈ ਜੀ।
ਤੇ ਇਸ ਤੋਂ ਇਲਾਵਾ ਜੀ ਆਪਾਂ ਜੇ ਗੱਲ ਕਰੀਏ ਮਸਲਸ ਦੀ, ਪੋਟਾਸ਼ੀਅਮ ਇਹਦੇ 'ਚ ਭਰਪੂਰ ਮਾਤਰਾ 'ਚ ਕਹਿੰਦੇ ਹੁੰਦਾ, ਤੇ ਪੋਟਾਸ਼ੀਅਮ ਮਸਲ ਨੂੰ ਵੀ ਤੇ ਹਾਰਟ ਨੂੰ ਵੀ ਫਾਇਦੇਮੰਦ ਹੈ।
ਜੀ ਬਿਲਕੁਲ। ਬੜੇ ਲੋਕ ਅੱਜ ਕੱਲ੍ਹ ਜ਼ੀਰੋ fat diet ਦੀ ਗੱਲ ਕਰਦੇ ਨੇ। ਸੋ ਮੈਂ ਉਹ ਸਾਰੇ ਭੈਣ ਭਰਾਵਾਂ ਨੂੰ ਦੱਸਣਾ ਚਾਹਾਂਗਾ ਕਿ ਸਾਡਾ ਲੀਵਰ ਹੈ, ਉਹ ਵੀ fat ਦਾ ਬਣਿਆ ਹੋਇਆ, ਸਾਡਾ ਹਾਰਟ ਵੀ fat ਦਾ ਬਣਿਆ, ਸਾਡਾ ਬ੍ਰੇਨ ਵੀ fat ਦਾ ਬਣਿਆ। ਸੋ ਸਾਡੇ ਸਰੀਰ ਲਈ ਇੱਕ ਨੈਚੁਰਲ fat ਜਿਹੜੀ ਹੈ ਉਹ ਬਹੁਤ ਜ਼ਰੂਰੀ ਹੁੰਦੀ ਹੈ, ਜੋ ਕਿ ਖਜੂਰ 'ਚ ਪਾਈ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਪੋਟਾਸ਼ੀਅਮ ਹੈ, ਪੋਟਾਸ਼ੀਅਮ ਹਾਰਟ ਦੀ ਹੈਲਥ ਲਈ, ਕਿਡਨੀ ਦੀ ਹੈਲਥ ਲਈ ਬਹੁਤ ਅੱਛਾ ਮੰਨਿਆ ਜਾਂਦਾ। ਸੋ ਜਿਹਦੀ ਭਰਪੂਰ ਮਾਤਰਾ ਖਜੂਰ 'ਚ ਪਾਈ ਜਾਂਦੀ ਹੈ।
ਖਜੂਰ ਦੇ ਵਿੱਚ ਪਾਉਣ ਦੇ ਕਰਕੇ ਜਿਹੜਾ ਜਦੋਂ ਹਾਰਟ ਤੇ ਮਸਲਸ ਇਹਨਾਂ ਨੂੰ ਜਿਹੜਾ ਇਹ ਪਾਵਰ ਦਿੰਦਾ, ਮਸਲ ਨੂੰ ਜਿਹੜਾ ਸਕੁਈਜ਼ ਹੋਣਾ ਤੇ ਮਸਲ ਜਿਹੜਾ ਉਹ ਪੰਪ ਬੰਦ ਹੋਣਾ, ਇਹਦੇ ਲਈ ਜਿਹੜਾ ਪੋਟਾਸ਼ੀਅਮ ਬੜਾ ਵੱਡਾ ਰੋਲ ਕਰਦਾ। ਤਾਂ ਹੀ ਜੇਕਰ ਪੋਟਾਸ਼ੀਅਮ ਦੀ ਆਪਣੀ ਬਾਡੀ 'ਚ ਕਮੀ ਹੋ ਜੇ ਤਾਂ ਫਿਰ ਆਪਾਂ ਨੂੰ ਕ੍ਰੈਂਪਸ ਪੈਣ ਲੱਗ ਜਾਂਦੇ ਨੇ, ਹਾਰਟ ਦੀਆਂ ਪ੍ਰੋਬਲਮ ਆਉਣ ਲੱਗਦੀਆਂ, ਹਾਰਟ ਦੀ ਪਲਪੀਟੇਸ਼ਨ ਹੋਣ ਲੱਗ ਜਾਂਦੀ ਹੈ, ਹਾਰਟ ਅਰਿਦਮੀਆ ਹੋਣ ਲੱਗ ਜਾਂਦਾ। ਇਸ ਤਰ੍ਹਾਂ ਦੀਆਂ ਪ੍ਰੋਬਲਮ ਤਾਂ ਆਉਂਦੀਆਂ ਨੇ ਕਿਉਂਕਿ ਬਾਡੀ ਦੇ ਅੰਦਰ ਪੋਟਾਸ਼ੀਅਮ ਘੱਟ ਗਿਆ। ਜੇ ਆਪਾਂ ਹਾਰਟ ਦੀ ਗੱਲ ਕਰ ਲਈ, ਮਸਲ ਦੀ ਗੱਲ ਕਰ ਲਈ ਤੇ ਬਲੱਡ ਪ੍ਰੈਸ਼ਰ ਦੀ ਗੱਲ ਨਾ ਕੀਤੀ ਤੇ ਫਿਰ ਗੱਲ ਫਿਰ ਵੀ ਅਧੂਰੀ ਰਹਿ ਜਾਣੀ।
ਜੀ, ਬਲੱਡ ਪ੍ਰੈਸ਼ਰ ਦੀ ਜੇ ਆਪਾਂ ਗੱਲ ਕਰੀਏ ਕਿ ਸਾਡੇ ਸਰੀਰ ਦੇ ਵਿੱਚ ਬਲੱਡ ਪ੍ਰੈਸ਼ਰ ਕਿਉਂ ਵੱਧਦਾ ਹੈ, ਉਹਦਾ ਵਧਣ ਦਾ ਕਾਰਨ ਕੁਲਵੰਤ ਜੀ ਇਹ ਹੁੰਦਾ ਕਿ ਗ੍ਰੈਵੀਟੇਸ਼ਨ ਕਰਕੇ ਸਾਡਾ ਬਲੱਡ ਬਾਡੀ 'ਚ ਥੱਲੇ ਤਾਂ ਚਲਾ ਜਾਂਦਾ, ਲੇਕਿਨ ਵਾਪਸ ਆਉਣ ਵਾਸਤੇ ਹਾਰਟ ਨੂੰ ਪ੍ਰੈਸ਼ਰ ਕਰਨਾ ਪੈਂਦਾ। ਸੋ ਪ੍ਰੈਸ਼ਰ ਜਦੋਂ ਸਾਡੀਆਂ ਧਮਨੀਆਂ ਨਹੀਂ ਸਹਿੰਦੀਆਂ ਤੇ ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਉਹ ਹਾਈਪਰ ਟੈਨਸ਼ਨ ਦੀ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹਦਾ ਸਿੱਧਾ ਸਿੱਧਾ ਸੰਬੰਧ ਹਾਰਟ ਦੀ ਹੈਲਥ ਨਾਲ ਹੈ। ਜਦੋਂ ਤੁਹਾਡੇ ਖੂਨ ਦੇ ਵਿੱਚ ਗਾੜ੍ਹਾਪਨ ਆ ਜਾਏਗਾ ਤੇ ਉਹਦੇ ਨਾਲ ਤੁਹਾਡਾ ਬੀਪੀ ਵਧਣਾ ਸ਼ੁਰੂ ਹੋ ਜਾਏਗਾ। ਪਰ ਜਿਹੜੀ ਖਜੂਰ ਹੈ, ਖਜੂਰ ਦੀ ਜਿਹੜੀ ਕਾਰਬਸ ਨੇ, ਉਹਦੇ ਬਾਵਜੂਦ ਉਹਦੇ ਵਿੱਚ ਗਰਮੀ ਇੰਨੀ ਹੈ ਕਿ ਖੂਨ ਦੇ ਵਿੱਚ ਜਿਹੜੀ ਉਹ ਕਲੋਟਿੰਗ ਨੂੰ ਦੂਰ ਕਰਦੀ ਹੈ, ਜਿਹਦੇ ਕਰਕੇ ਸਾਡਾ ਬੀਪੀ ਵੀ ਨਾਰਮਲ ਰਹਿਣਾ ਸ਼ੁਰੂ ਹੋ ਜਾਂਦਾ।
ਡਾਕਟਰ ਸਾਹਿਬ, ਹੁਣ ਤੱਕ ਆਪਾਂ ਨੇ ਗੱਲ ਕੀਤੀ ਹੈ ਕਿ ਕਿਹਨਾਂ ਲੋਕਾਂ ਨੂੰ ਖਜੂਰ ਖਾਣਾ ਚਾਹੀਦਾ ਹੈ ਤੇ ਕਿਵੇਂ ਕਿਵੇਂ ਸਰੀਰ ਦੇ ਵਿੱਚ ਫਾਇਦੇਮੰਦ ਹੈ, ਪਰ ਹੁਣ ਜੇ ਆਪਾਂ ਇਹ ਨਾ ਦੱਸਿਆ ਵੀ ਕਿਹਨਾਂ ਲੋਕਾਂ ਨੂੰ ਨਹੀਂ ਖਾਣਾ ਚਾਹੀਦਾ ਤੇ ਕਿਹਨਾਂ ਲੋਕਾਂ ਨੂੰ ਖਾਣ ਨਾਲ ਨੁਕਸਾਨ ਹੈ, ਤੇ ਆਪਣੀ ਇਹ ਵੀਡੀਓ ਅਧੂਰੀ ਰਹਿ ਜਾਣੀ ਹੈ। ਥੋੜ੍ਹੀ ਉਹ ਵੀ ਜਾਣਕਾਰੀ ਦੇ ਦਿਓ।
ਕੁਲਵੰਤ ਜੀ, ਜਿਹੜੇ ਲੋਕ diabetes ਨੇ, ਪ੍ਰੀ ਡਾਇਬਟਿਕ ਨੇ ਜਾਂ ਇਨਸੂਲਿਨ ਰੈਜ਼ਿਸਟੈਂਸ ਨੇ, ਉਹ ਸਾਰਿਆਂ ਲੋਕਾਂ ਨੂੰ ਖਜੂਰ ਨਹੀਂ ਖਾਣੀ ਚਾਹੀਦੀ। ਜਿਹੜੀਆਂ ਲੇਡੀਜ਼ ਨੂੰ ਓਵਰ ਬਲੀਡਿੰਗ ਹੁੰਦੀ ਹੈ ਮੈਂਸਿਸ ਦੇ ਵਿੱਚ, ਉਹਨਾਂ ਨੂੰ ਵੀ ਖਜੂਰ ਨਹੀਂ ਖਾਣੀ ਚਾਹੀਦੀ। ਜਿਹੜੇ ਲੋਕਾਂ ਦੇ ਲੀਵਰ ਦੇ ਵਿੱਚ ਗਰਮੀ ਹੈ, ਹੱਥਾਂ ਪੈਰਾਂ 'ਚੋਂ ਸੇਕ ਨਿਕਲਦਾ, ਉਹਨਾਂ ਨੂੰ ਵੀ ਖਜੂਰ ਨਹੀਂ ਖਾਣੀ ਚਾਹੀਦੀ। ਇਸ ਤੋਂ ਇਲਾਵਾ ਜਿਹੜੇ ਬਹੁਤ ਜ਼ਿਆਦਾ ਮੋਟੇ ਲੋਕ ਨੇ, ਜਿਨ੍ਹਾਂ ਸਰੀਰ ਦੇ ਵਿੱਚ ਚਰਬੀ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਨਹੀਂ ਖਾਣੀ ਚਾਹੀਦੀ, ਕਿਉਂਕਿ ਇਹ ਸਰੀਰ ਦੇ ਵਿੱਚ ਚਰਬੀ ਵਧਾਉਂਦੀ ਹੈ, ਸਰੀਰ ਦੇ ਵਿੱਚ ਮਾਸ ਮਸਲ ਨੂੰ ਸਟਰੋਂਗ ਕਰਦੀ ਹੈ। ਸੋ ਜਿਹੜੇ ਪਤਲੇ ਲੋਕ ਨੇ ਉਹ ਤਾਂ ਮੋਟੇ ਹੋ ਜਾਣਗੇ, ਲੇਕਿਨ ਜਿਹੜੇ ਮੋਟੇ ਆ ਉਹਨਾਂ ਨੂੰ ਇਹ ਨੁਕਸਾਨ ਕਰੇਗੀ। ਸੋ ਖਾਸ ਤੌਰ ਤੇ ਜਿਹੜੇ ਬਹੁਤ ਜ਼ਿਆਦਾ ਮੋਟੇ ਨੇ, sugar ਦੇ ਪੇਸ਼ੈਂਟ ਨੇ, ਬੀਪੀ ਦੇ ਪੇਸ਼ੈਂਟ ਨੇ, ਜਾਂ ਜਿਹੜੀ ਲੇਡੀਜ਼ ਨੂੰ ਓਵਰ ਬਲੀਡਿੰਗ ਹੁੰਦੀ ਹੈ ਉਹਨਾਂ ਨੂੰ, ਜਾਂ ਜਿਹੜੇ ਲੜਕਿਆਂ ਨੂੰ ਜਾਂ ਪੁਰਸ਼ਾਂ ਨੂੰ ਧਾਤ ਰੋਗ ਹੈ ਜਾਂ ਸੁਪਨ ਦੋਸ਼ ਹੈ, ਉਹਨਾਂ ਨੂੰ ਖਜੂਰ ਜਾਂ ਜਿਹੜੀ ਹੈ ਛੁਹਾਰਾ ਨਹੀਂ ਖਾਣਾ ਚਾਹੀਦਾ, ਕਿਉਂਕਿ ਇਹਦੀ ਤਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਹੈ ਜੀ।
ਬਾਕਮਾਲ ਜਾਣਕਾਰੀ ਹੈ ਡਾਕਟਰ ਸਾਹਿਬ। ਹੁਣ ਜਾਂਦੇ ਜਾਂਦੇ ਆਪਣੀ ਡਿਟੇਲਜ਼, ਕਿੱਥੇ, ਕਿਹੜੇ ਦਿਨ, ਕਦੋਂ ਮਿਲਦੇ ਹੋ ਤੇ ਕੀ ਨੰਬਰ ਨੇ, ਇਹ ਵੀ ਜਾਣਕਾਰੀ ਦੇ ਦਿਓ।
ਜੀ ਕੁਲਵੰਤ ਜੀ, ਪੰਜਾਬ ਵਿੱਚ ਆਪਣੇ ਤਿੰਨ ਸੈਂਟਰ ਨੇ ਜੀ, ਮਲੋਟ, ਪਟਿਆਲਾ ਤੇ ਮੋਹਾਲੀ। ਮਲੋਟ ਦੇ ਵਿੱਚ ਪਹਿਲੇ 3 ਦਿਨ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਮੈਂ ਬੈਠਦਾ ਰੇਲਵੇ ਸਟੇਸ਼ਨ ਦੇ ਨੇੜੇ ਗੁਰੂ ਨਾਨਕ ਆਯੁਰਵੈਦਿਕ ਸੈਂਟਰ ਵਿਖੇ। ਦੂਸਰਾ ਪਟਿਆਲਾ ਵਿਖੇ ਮੈਂ ਵੀਰਵਾਰ ਦੇ ਵੀਰਵਾਰ ਬੈਠਦਾ ਪੰਜਾਬੀ ਯੂਨੀਵਰਸਿਟੀ ਸਾਹਮਣੇ ਸਿੱਖ ਹੋਟਲ ਵਾਲੀ ਗਲੀ ਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ। ਇਸੇ ਤਰ੍ਹਾਂ ਸ਼ੁੱਕਰਵਾਰ ਤੇ ਸ਼ਨੀਵਾਰ ਮੋਹਾਲੀ ਸੈਕਟਰ 70 ਮਟੌਰ ਵਿਖੇ ਜਿਹੜਾ ਆਪਣਾ ਕਲੀਨਿਕ ਹੈ, ਉੱਥੇ ਮੈਂ ਬੈਠਦਾ ਸਵੇਰ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ, ਸ਼ੁੱਕਰਵਾਰ ਤੇ ਸ਼ਨੀਵਾਰ 2 ਦਿਨ। ਬਾਕੀ ਤੁਸੀਂ ਆਨਲਾਈਨ ਵੀ ਕੰਸਲਟ ਕਰ ਸਕਦੇ ਹੋ। ਸਾਡੇ ਦੋਨੋਂ ਨੰਬਰਾਂ ਤੇ WhatsApp ਚੱਲਦਾ। ਇਹਨਾਂ ਤੁਸੀਂ ਆਪਦੀ ਡਿਟੇਲ ਸ਼ੇਅਰ ਕਰਕੇ, ਟਾਈਮ ਲੈ ਕੇ ਤੁਸੀਂ ਕੰਸਲਟ ਵੀ ਕਰ ਸਕਦੇ ਹੋ। ਤੇ ਵਰਲਡ ਵਾਈਡ ਸਾਡੇ ਕੋਲ ਜਿਹੜੇ ਇਲਾਜ ਹੈ, ਉਹਦੀ ਜਿਹੜੀ ਦਵਾਈ ਅਸੀਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ। ਦੋ ਨੰਬਰ ਨੇ ਜੀ, ਪਹਿਲਾ ਨੰਬਰ ਹੈ 9814176221, ਦੂਸਰਾ ਨੰਬਰ ਹੈ 911 555 0911 ਜੀ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਡਾਕਟਰ ਸਾਹਿਬ। ਤੇ ਡਾਕਟਰ ਹਰਨਾਮ ਸਿੰਘ ਜੀ ਤੋਂ ਆਪਾਂ ਨੇ ਅੱਜ ਜਾਣਿਆ ਕਿ ਖਜੂਰ ਤੇ ਛੁਹਾਰੇ ਇਹਨਾਂ ਖਾਣ ਦਾ ਆਪਾਂ ਨੂੰ ਕੀ ਫਾਇਦਾ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ ਕਿਸੇ ਨਾ ਕਿਸੇ ਕੋਲ ਵੀਡੀਓ ਪਹੁੰਚੇਗੀ, ਕੋਈ ਨਾ ਕੋਈ ਇਸ ਵੀਡੀਓ ਦਾ ਫਾਇਦਾ ਜ਼ਰੂਰ ਲਏਗਾ। ਤੇ ਜੇ ਕਿਸੇ ਇੱਕ ਬੰਦੇ ਨੂੰ ਵੀ ਇਸ ਵੀਡੀਓ ਨੂੰ ਫਾਇਦਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ।